ਰੌਲਾ ਪਾਇਆ ਤੁਸੀਂ ਹੁਣ ਜੇ ਬੰਦੇ ਨੇ ਕਹਿ ਤਾ ਉਹਨੇ
ਪੰਜ ਮੈਂ ਚਾਰ ਕਹਤਾ।
ਚਾਰ ਹੀ ਕੱਢ ਯਾਰ।
ਕਹਿੰਦਾ ਇਹ ਕਹਿੰਦਾ ਉਹਦੇ ਟਾਈਮ ਦੇ ਸੂਪੀ ਬੱਕਰੀ ਉਹਨਾਂ ਉਹਨਾਂ ਨੂੰ ਆ।
ਤੂੰ ਤਾਂ ਟਾਈਮ ਸੀ।
ਉਹ ਮੈਂ ਕਿਹਾ ਮੈਨੂੰ
ਪੰਜ ਨਹੀਂ ਹੈਗਾ, ਇਹ ਖਾਸਾ ਹੈਗਾ, ਵਧੀਆ ਹੈ। ਜਿਵੇਂ
ਦੁੱਧ ਹਾਂ ਬਾਈ, ਹਾਂ, ਇੰਨਾ ਤੂੰ ਬਸ ਨੂੰ ਠੀਕ ਹੈ।
ਮੈਂ ਤਾਂ ਉਹ ਇਹਨੇ ਪਤਾ ਕਿ ਸਾਡੀ ਬਾਲਟੀ ਹੈ ਇਹਦੀ ਛੋਟੀ ਹੈ, ਇਹ ਚੋਂਦਾ ਦੋ
ਹਾਂ, ਠੀਕ ਹੈ। ਲੀਟਰ ਅੱਧਾ ਲੀਟਰ ਹੁੰਦਾ।
2.5 ਕਿਲੋ ਦੁੱਧ ਪੂਰਾ ਵਧੀਆ ਹੈ।
ਉਹ ਬਾਲਟੀ 3.5 ਪਿਆ ਨਹੀਂ, ਮਤਲਬ 2.5 ਕਿਲੋ ਦੀ ਜਾਂ 2.25 ਕਿਲੋ ਦੀ।
4 ਕਿਲੋ।
ਕਿਹੜਾ ਪਿੰਡ ਹੈ ਬਾਈ ਤੇਰਾ?
ਅੱਛਾ, ਬੁੜਖਾ ਵਾਲਾ ਬੇਦਲ ਦੇ ਪਿੰਡੋਂ, ਬੇਦਲ ਦੇ।
ਜੀ ਇਹ ਬੱਕਰੀ।
ਬਾਈ ਇੱਕ ਮਿੰਟ ਬਾਈ।
ਮਿੰਟੂ ਸਰਪੰਚ ਦੇ
ਬੱਕਰੀ ਕਿੰਨੇ ਸੂਏ ਆ?
ਯਾ ਬਰੇ ਗਾਂ ਤੋਂ ਖਰੀਦੀ ਵੀ ਸਾਡੀ।
ਕਿੰਨੇ ਪੈਸੇ ਮੰਗਦਾ ਬੋਲ?
ਖਰੀਦੀ ਤਾਂ ਹੈਗੀ, ਫਿਰ ਧਾਰ ਕਿਵੇਂ ਕੱਢੀ ਇਹਦੀ ਤੂੰ ਪਹਿਲਾਂ?
ਮੈਂ ਸਾਡੇ ਕੱਢ ਕੇ ਜਾਂਦਾ ਧਾਰਾਂ ਧੂਰਾਂ ਬਈ।
ਸਾਡੇ ਲਈ ਰਹੀ ਵੀ ਹੈ।
ਮੇਰੇ ਕੋਲੇ ਬੱਕਰੀ ਏ।
ਓਏ ਬਾਈ।
ਬਾਈ ਕੋਲੇ ਆ।
ਮੇਰੇ ਪਿੰਡ ਦਾ ਗਵਾਂਢੀ ਹੈ ਇਹ।
ਇਹ ਇਕੱਠੇ ਆੜੀ ਦੇ।
ਮੇਰੇ ਨਾਲ ਹੀ ਕੱਢਦਾ।
ਠੀਕ ਹੈ, ਠੀਕ ਹੈ।
ਤੂੰ ਮੈਨੂੰ ਦੱਸ ਕਿੰਨੇ ਰੁਪਏ ਮੰਗਦਾ ਬੱਕਰੀ ਦੇ?
ਹਾਂ, ਧਾਰਾਂ ਹੀ।
ਬੱਕਰੀ ਦੇ?
ਹਾਂ।
ਮੈਂ ਲੱਖ ਰੁਪਇਆ ਮੰਗਦਾ।
ਬਾਈ ਇੱਕ ਸਾਡੇ ਮੈਂ
ਮੈਂ ਸਾਡੇ ਭਾਈ ਦਾ ਲੱਖ ਰੁਪਇਆ ਮੰਗਦਾ।
ਚੱਕ, ਲੱਖ ਰੁਪਏ ਦੀ ਬੱਕਰੀ ਦਿਊ। ਬੋਲ ਬਈ।
ਲੱਖ ਤੋਂ।
ਨੰਬਰ।
ਆ।